ਜ਼ਿਲ੍ਹੇ ਦੇ ਸਾਰੇ ਸਬ ਡਿਵੀਜ਼ਨ ਵਿੱਚ ਅਲੱਗ-ਅਲੱਗ ਟਾਈਮ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਇਸ ਵਕਤ ਚਾਰ ARP ਟੀਮੇਂ ਮੌਜੂਦ ਨੇ, QRT ਟੀਮੇਂ ਮੌਜੂਦ ਹੈ ਤੇ ਬਾਹਰਲੀ ਵੀ ਜਿਹੜੀ ਫੋਰਸ ਆਈ, ਉਹ ਵੀ ਸਾਡੇ ਨਾਲ ਮੌਜੂਦ ਹੈ। ਜਿਹੜੇ ਪੰਚਾਇਤ ਇਲੈਕਸ਼ਨਸ ਹੁਣੇ ਚੱਲ ਰਹੇ ਹੈ, ਉਹੀ ਸੰਦਰਭ ਦੇ ਵਿੱਚ ਅਸੀਂ ਸਾਰੇ ਫਲੈਗ ਮਾਰਚ ਜਿਹੜੇ ਹੈਗੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਹੁਣੇ ਗੁਰੂ ਹਰਸਹਾਇ ਐਂਡ ਸਬ ਡਿਵੀਜ਼ਨ ਸਿਟੀ the over ਹੋ ਚੁੱਕੀ ਹੈ। ਇਸ ਵਕਤ ਅਸੀਂ ਸਬ ਡਿਵੀਜ਼ਨ ਜ਼ੀਰਾ ਦੇ ਵਿੱਚ ਖੜੇ ਹਾਂ। ਇਹਨਾਂ ਦੇ ਜਿਹੜੇ ਵੀ ਮਾਰਕੀਟ ਪਲੇਸਿਸ ਹੈ, ਕਰਾਊਡਡ ਏਰੀਆਜ਼ ਹੈਗੇ, ਜਹਾਂ ਪੇ ਬਹੁਤ ਸਾਰੀ ਪਬਲਿਕ ਹੈਗੀ ਹੈ, ਜਹਾਂ ਪੇ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਸੰਦਰਭ ਦੇ ਵਿੱਚ ਕੋਈ ਵੀ ਖਤਰਾ ਸਾਨੂੰ ਮਹਿਸੂਸ ਹੁੰਦਾ ਹੈ, ਉੱਥੇ ਅਸੀਂ ਇਹ ਕੱਢ ਰਹੇ ਹਾਂ।
ਮੈਡਮ, 4 ਤਰੀਕ ਹੈ।
ਕਿ ਡੈਫੀਨਿਟਲੀ ਅਸੀਂ ਜਿਹੜੀ ਵੀ ਲਾਅ ਐਂਡ ਆਰਡਰ ਹੈਗੀ, ਉਹਨੂੰ ਮੇਨਟੇਨ ਕਰਨੇ ਦਾ ਹਰ ਸੰਭਵ ਪ੍ਰਯਾਸ ਕਰਾਂਗੇ। We will maintain law and order and ਜੋ ਵੀ ਉਸ ਦੇ ਲਈ ਸਾਨੂੰ ਪ੍ਰੀਪਰੇਟਰੀ ਮੈਜਰਸ ਹੈ ਜਿਹੜੇ ਹਰ ਇਲੈਕਸ਼ਨ ਦੇ ਵਿੱਚ ਹੁੰਦੇ, ਪ੍ਰੀਵੈਂਟਿਵ ਐਕਸ਼ਨ ਹੁੰਦਾ ਹੈਗਾ, ਜੋ ਵੀ ਡੈਪੋਜੀਸ਼ਨ ਹੁੰਦਾ ਹੈ ਵੈਪਨਸ ਦਾ, ਤੇ ਉਹਦੇ ਨਾਲ ਨਾਲ ਏਰੀਆ ਡੋਮੀਨੇਸ਼ਨ ਜਿਹੜਾ ਹੁਣ ਵੀ ਅਸੀਂ ਕਰ ਰਹੇ ਨੇ ਰਾਤੀ ਦਿਨ, ਉਹ ਸਾਰਾ ਕੁਝ ਬਰਕਰਾਰ ਰੱਖਾਂਗੇ। ਇਸ ਤੋਂ ਇਲਾਵਾ ਅਸੀਂ ਐਕਸਟਰਾ ਨਾਕੇਬੰਦੀ ਵੀ ਕੀਤੀ ਹੈਗੀ, ਨਾਕੇ ਲਗਾਏ ਗਏ ਹੈ ਤੇ ਬਾਹਰਲੀ ਵੀ ਫੋਰਸ ਸਾਡੇ ਨਾਲ ਮੌਜੂਦ ਹੈ। ARP team ਹੈ ਜਿਹੜੀ ਸਾਨੂੰ ਐਲੋਕੇਟ ਕੀਤੀ ਗਈ ਹੈ, ਉਹ ਸਾਰੀ ਹੈਗੀ ਤੇ ਭਾਰੀ ਸੰਖਿਆ 'ਚ ਪੁਲਿਸ ਤੈਨਾਤ ਹੈ and we will make every possible effort to maintain law. ਜ਼ਿਲ੍ਹੇ ਦੇ ਸਾਰੇ ਸਬ ਡਿਵੀਜ਼ਨ ਵਿੱਚ ਅਲੱਗ-ਅਲੱਗ ਟਾਈਮ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਇਸ ਵਕਤ ਚਾਰ ARP ਟੀਮੇਂ ਮੌਜੂਦ ਨੇ, QRT ਟੀਮੇਂ ਮੌਜੂਦ ਹੈ ਤੇ ਬਾਹਰਲੀ ਵੀ ਜਿਹੜੀ ਫੋਰਸ ਆਈ, ਉਹ ਵੀ ਸਾਡੇ ਨਾਲ ਮੌਜੂਦ ਹੈ। ਜਿਹੜੇ ਪੰਚਾਇਤ ਇਲੈਕਸ਼ਨਸ ਹੁਣੇ ਚੱਲ ਰਹੇ ਹੈ, ਉਹੀ ਸੰਦਰਭ ਦੇ ਵਿੱਚ ਅਸੀਂ ਸਾਰੇ ਫਲੈਗ ਮਾਰਚ ਜਿਹੜੇ ਹੈਗੇ ਸਾਰੇ ਸਬ ਡਿਵੀਜ਼ਨ ਦੇ ਵਿੱਚ ਕਰ ਰਹੇ ਹਾਂ। ਹੁਣੇ ਗੁਰੂ ਹਰਸਹਾਇ ਐਂਡ ਸਬ ਡਿਵੀਜ਼ਨ ਸਿਟੀ the over ਹੋ ਚੁੱਕੀ ਹੈ। ਇਸ ਵਕਤ ਅਸੀਂ ਸਬ ਡਿਵੀਜ਼ਨ ਜ਼ੀਰਾ ਦੇ ਵਿੱਚ ਖੜੇ ਹਾਂ। ਇਹਨਾਂ ਦੇ ਜਿਹੜੇ ਵੀ ਮਾਰਕੀਟ ਪਲੇਸਿਸ ਹੈ, ਕਰਾਊਡਡ ਏਰੀਆਜ਼ ਹੈਗੇ, ਜਹਾਂ ਪੇ ਬਹੁਤ ਸਾਰੀ ਪਬਲਿਕ ਹੈਗੀ ਹੈ, ਜਹਾਂ ਪੇ ਵੀ ਲਾਅ ਐਂਡ ਆਰਡਰ ਨੂੰ ਲੈ ਕੇ ਸੰਦਰਭ ਦੇ ਵਿੱਚ ਕੋਈ ਵੀ ਖਤਰਾ ਸਾਨੂੰ ਮਹਿਸੂਸ ਹੁੰਦਾ ਹੈ, ਉੱਥੇ ਅਸੀਂ ਇਹ ਕੱਢ ਰਹੇ ਹਾਂ।
ਮੈਡਮ, 4 ਤਰੀਕ ਹੈ।
ਕਿ ਡੈਫੀਨਿਟਲੀ ਅਸੀਂ ਜਿਹੜੀ ਵੀ ਲਾਅ ਐਂਡ ਆਰਡਰ ਹੈਗੀ, ਉਹਨੂੰ ਮੇਨਟੇਨ ਕਰਨੇ ਦਾ ਹਰ ਸੰਭਵ ਪ੍ਰਯਾਸ ਕਰਾਂਗੇ। We will maintain law and order and ਜੋ ਵੀ ਉਸ ਦੇ ਲਈ ਸਾਨੂੰ ਪ੍ਰੀਪਰੇਟਰੀ ਮੈਜਰਸ ਹੈ ਜਿਹੜੇ ਹਰ ਇਲੈਕਸ਼ਨ ਦੇ ਵਿੱਚ ਹੁੰਦੇ, ਪ੍ਰੀਵੈਂਟਿਵ ਐਕਸ਼ਨ ਹੁੰਦਾ ਹੈਗਾ, ਜੋ ਵੀ ਡੈਪੋਜੀਸ਼ਨ ਹੁੰਦਾ ਹੈ ਵੈਪਨਸ ਦਾ, ਤੇ ਉਹਦੇ ਨਾਲ ਨਾਲ ਏਰੀਆ ਡੋਮੀਨੇਸ਼ਨ ਜਿਹੜਾ ਹੁਣ ਵੀ ਅਸੀਂ ਕਰ ਰਹੇ ਨੇ ਰਾਤੀ ਦਿਨ, ਉਹ ਸਾਰਾ ਕੁਝ ਬਰਕਰਾਰ ਰੱਖਾਂਗੇ। ਇਸ ਤੋਂ ਇਲਾਵਾ ਅਸੀਂ ਐਕਸਟਰਾ ਨਾਕੇਬੰਦੀ ਵੀ ਕੀਤੀ ਹੈਗੀ, ਨਾਕੇ ਲਗਾਏ ਗਏ ਹੈ ਤੇ ਬਾਹਰਲੀ ਵੀ ਫੋਰਸ ਸਾਡੇ ਨਾਲ ਮੌਜੂਦ ਹੈ। ARP team ਹੈ ਜਿਹੜੀ ਸਾਨੂੰ ਐਲੋਕੇਟ ਕੀਤੀ ਗਈ ਹੈ, ਉਹ ਸਾਰੀ ਹੈਗੀ ਤੇ ਭਾਰੀ ਸੰਖਿਆ 'ਚ ਪੁਲਿਸ ਤੈਨਾਤ ਹੈ and we will make every possible effort to maintain law.